ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਜ਼ ਨੂੰ ਭੇਜ ਰਹੇ ਹਾਂ।
12 ਸ਼ੱਕੀ ਲੋਕ ਰਾਉਂਡ ਅਪ ਕੀਤੇ ਗਏ ਹਨ ਔਰ ਇੱਕ ਵਿਅਕਤੀ ਨਸ਼ੇ ਦੇ ਨਾਲ ਫੜਿਆ ਗਿਆ। ਤਕਰੀਬਨ 600 ਕਰੋੜ ਰੁਪਏ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਫ੍ਰੀਜ਼ ਕੀਤੀ ਜਾ ਚੁੱਕੀ।
ਜਾਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਜ਼ ਜਿਹੜੀਆਂ ਮਿਲੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਜਾਣ।
ਜਿਹੜੇ ਡਰੱਗ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਪੁਲਿਸ ਕਾਰਵਾਈ ਕੀਤੀ ਜਾਵੇ। ਤਕਰੀਬਨ 228 ਜਗ੍ਹਾ ਤੇ ਇਹ ਇਕੱਠੇ ਕਾਰਡਨ ਐਂਡ ਸਰਚ ਆਪਰੇਸ਼ਨਸ ਜਿਹੜੇ ਸਾਡੇ ਹੌਟ ਸਪੌਟਸ ਹੈ, ਉੱਥੇ ਕੀਤੇ ਜਾ ਰਹੇ ਨੇ।
ਮੰਤਰੀ ਸਾਹਿਬ ਦੀ, ਨਾਲ ਮੰਤਰੀ ਸਾਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ੍ਹ ਮੀਟਿੰਗ ਹੋਈ ਸੀ, ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਬੰਦੇ ਫੜੇ ਜਾਂਦੇ ਨੇ ਡਰੱਗ ਸਪਲਾਇਰ, ਉਹਨਾਂ ਦੇ ਜਿਹੜੇ ਕੇਸ ਰਜਿਸਟਰ ਨੇ, ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਜ਼ ਨੂੰ ਭੇਜ ਰਹੇ ਹਾਂ, ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਜ਼ ਜਿਹੜੀਆਂ ਮਿਲੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਜਾਣ। ਤੋ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਜ਼ ਨੂੰ ਭੇਜ ਦਿਆਂਗੇ, ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਜ਼, ਜਿਹੜੇ ਜਿਹੜੇ ਡਰੱਗ ਪੈਡਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ, ਉਹ ਅਸੀਂ ਲਿਸਟ ਇੱਕ ਦੋ ਦਿਨ 'ਚ ਡੀਸੀ ਸਾਹਿਬਾਨਾਂ ਨੂੰ ਭੇਜਾਂਗੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀਆਂ ਉਹ ਬੰਦ ਕੀਤੀਆਂ ਜਾਣ। ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜਿਹੜੀ ਸਾਡੀ ਅੱਜ ਮੁਹਿੰਮ ਚੱਲੀ ਹੋਈ ਹੈ, ਅੱਜ 1 ਮਾਰਚ ਤੋਂ, ਇਸੇ ਤਰੀਕੇ ਕੰਟੀਨਿਊ ਰਹੇਗੀ। ਤੇ ਹੁਣੇ ਹੀ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ, ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਸ਼੍ਰੀ ਅਰਪਣ ਸ਼ੁਕਲਾ ਸਾਹਿਬ ਆ ਰਹੇ ਨੇ। ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਉਹ ਕਰਨਗੇ।
ਸਰ, ਕਿੰਨੇ ਕੁ ਰਾਉਂਡ ਅਪ ਬੰਦੇ ਕੀਤੇ ਔਰ
ਉਹ ਸਪੈਸ਼ਲ ਡੀਜੀ ਸਾਹਿਬ ਦੱਸਦੇ ਆ ਗਏ, ਅਰਪਣ ਸ਼ੁਕਲਾ ਸਾਹਿਬ ਜੀ ਆ ਰਹੇ ਨੇ, ਹੁਣੇ ਦੱਸਦੇ ਆ ਜੀ ਆ ਕੇ ਤੁਹਾਨੂੰ।
Punjab Police ਵੱਲੋਂ ਇੱਕ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਲਈ ਇੱਕ ਜਿਹਾਦ ਸ਼ੁਰੂ ਕੀਤਾ ਗਿਆ ਹੈ, ਇੱਕ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ ਜਿਹੜੇ 25 ਸਾਡੇ ਪੁਲਿਸ ਜ਼ਿਲ੍ਹੇ ਹੈ, ਉਹਨਾਂ ਸਾਰਿਆਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਨਸ਼ੇ ਨੂੰ ਅਸੀਂ ਖਤਮ ਨਹੀਂ ਕਰ ਸਕਾਂਗੇ।
ਸਾਡਾ ਇਰਾਦਾ ਹੈ ਕਿ ਜਿਹੜੇ ਸਾਡੇ ਯੰਗ ਬੱਚੇ ਗਲਤ ਪਾਸੇ ਨੂੰ ਚਲੇ ਗਏ ਆ, ਉਹਨਾਂ ਨੂੰ ਰੀਹੈਬਿਲਿਟੇਟ ਕਰੀਏ, ਉਹਨਾਂ ਦਾ ਡੀ ਐਡਿਕਸ਼ਨ ਕਰਾਈਏ ਔਰ ਨਾਲ ਦੀ ਨਾਲ ਜਿਹੜੇ ਡਰੱਗ ਸਮਗਲਰਸ ਹੈ, ਜਿਹੜੇ ਡਰੱਗ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਪੁਲਿਸ ਕਾਰਵਾਈ ਕੀਤੀ ਜਾਵੇ। ਇਸ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੈ ਜਿਹੜਾ ਕਿ ਅੱਗੇ ਚੱਲਦਾ ਰਹੇਗਾ। ਸੀਨੀਅਰ ਅਧਿਕਾਰੀਆਂ ਨੂੰ, ਏਡੀਜੀ, ਸਪੈਸ਼ਲ ਡੀਜੀ ਰੈਂਕ ਦੇ ਅਧਿਕਾਰੀਆਂ ਨੂੰ, ਆਈਜੀਜ਼ ਨੂੰ ਚੰਡੀਗੜ੍ਹ ਤੋਂ ਫੀਲਡ ਦੇ ਵਿੱਚ ਉਤਾਰਿਆ ਗਿਆ ਹੈ ਤਾਂ ਕਿ ਉਹ ਇਹ ਜਿਹੜੇ ਆਪਰੇਸ਼ਨ ਸਾਡੇ ਅੱਜ ਤੋਂ ਸ਼ੁਰੂ ਹੋ ਰਹੇ ਆ, ਉਹਨਾਂ ਦੀ ਨਾਲ ਰਲ ਕੇ ਕਰਾਉਣ ਔਰ ਨਾਲ ਸੁਪਰਵਾਈਜ਼ ਕਰਨ ਉਹਨਾਂ ਨੂੰ। ਅੱਜ ਜਿਹੜਾ ਇਹ ਕੈਸੋ ਆਪਰੇਸ਼ਨ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਤਕਰੀਬਨ 228 ਜਗ੍ਹਾ ਤੇ ਇਹ ਇਕੱਠੇ ਹੀ ਕਾਰਡਨ ਐਂਡ ਸਰਚ ਆਪਰੇਸ਼ਨਸ ਜਿਹੜੇ ਸਾਡੇ ਹੌਟ ਸਪੌਟਸ ਹੈ ਉੱਥੇ ਕੀਤੇ ਜਾ ਰਹੇ ਨੇ ਔਰ ਜਿਹੜਾ ਵੀ ਇਹਦਾ ਨਤੀਜਾ ਆਵੇਗਾ, ਉਹ ਤੁਹਾਡੇ ਨਾਲ ਅਸੀਂ 4 ਵਜੇ ਤੱਕ ਸਾਂਝੀ ਕਰਾਂਗੇ। ਜਿੱਥੇ ਤੱਕ ਮੋਹਾਲੀ ਦੀ ਗੱਲ ਹੈ, ਇਹ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿੱਥੇ ਅਸੀਂ ਖੜੇ ਹਾਂ, ਇਹਦੇ ਵਿੱਚ ਵੀ 12 ਸ਼ੱਕੀ ਲੋਕ ਰਾਉਂਡ ਅਪ ਕੀਤੇ ਗਏ ਹਨ ਔਰ ਇੱਕ ਵਿਅਕਤੀ ਨਸ਼ੇ ਦੇ ਨਾਲ ਫੜਿਆ ਗਿਆ। Punjab Police ਦੀ ਇਹ ਜਿਹੜੀ ਲਗਾਤਾਰ ਮੁਹਿੰਮ ਡਰੱਗਸ ਦੇ ਖਿਲਾਫ ਚੱਲ ਰਹੀ ਹੈ, ਪਿਛਲੇ ਸਾਲ ਦੇ ਵਿੱਚ ਅਸੀਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਹੈ, ਜਿਹੜੇ ਡਰੱਗ ਸਮਗਲਰਸ ਨੇ, ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਡਰੱਗ ਰਿਕਵਰ ਹੋਈ ਹੈ, ਉਹਨਾਂ ਦੇ ਤਕਰੀਬਨ 600 ਕਰੋੜ ਰੁਪਏ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਫ੍ਰੀਜ਼ ਕੀਤੀ ਜਾ ਚੁੱਕੀ ਔਰ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ ਜਦੋਂ ਤੱਕ ਇਹ ਜਿਹੜਾ ਕੋਹੜ ਹੈ ਨਸ਼ੇ ਦਾ, ਇਸ ਨੂੰ ਪੰਜਾਬ ਚੋਂ ਅਸੀਂ ਖਤਮ ਨਹੀਂ ਕਰਦੇ।
ਸਰ, ਮੋਹਾਲੀ 'ਚ ਹੋਰ ਕਿਹੜੇ ਕਿਹੜੇ ਜਗ੍ਹਾ ਟਰੇਸ ਕੀਤੀਆਂ ਗਈਆਂ ਜਿੱਥੇ ਇਸ ਤਰ੍ਹਾਂ ਹੀ ਸਰਚ ਆਪਰੇਸ਼ਨ ਚਲਾਉਣਾ ਅੱਜ ਬਲੌਂਗੀ ਸੀ?
ਮੈਂ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਇਹ ਆਪਰੇਸ਼ਨਲ ਮੈਟਰ ਹੈ, ਬਟ ਪੰਜਾਬ ਅਸੀਂ ਪੂਰੇ ਸਟੇਟ ਦੇ ਵਿੱਚ ਜਿਹੜੇ ਸਾਡੇ ਹੌਟ ਸਪੌਟਸ ਹੈ ਉਹ ਆਈਡੈਂਟੀਫਾਈ ਕੀਤੇ ਆ ਔਰ ਉਹਨਾਂ ਸਾਰਿਆਂ ਤੇ ਇਹ ਇਸ ਤਰ੍ਹਾਂ ਦੀ ਮੁਹਿੰਮ ਲਗਾਤਾਰ ਚਲਾਉਂਦੀ ਜਾਈ ਰਹੇਗੀ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਾਂਗਾ, ਕਿਉਂਕਿ ਜਦੋਂ ਤੱਕ ਲੋਕਾਂ ਦਾ ਸਹਿਯੋਗ ਸਾਨੂੰ ਨਾ ਮਿਲੇ, ਉਦੋਂ ਤੱਕ ਕੋਈ ਵੀ ਮੂਵਮੈਂਟ, ਕੋਈ ਵੀ ਇਸ ਤਰ੍ਹਾਂ ਦੀ ਪਲੈਨਿੰਗ ਸਫਲ ਨਹੀਂ ਹੁੰਦੀ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਓ ਇਕੱਠੇ ਹੋ ਕੇ ਇਹ ਜਿਹੜਾ ਡਰੱਗਸ ਦਾ ਇੱਕ ਕੋਹੜ ਹੈ, ਇਸ ਨੂੰ ਪੰਜਾਬ ਤੋਂ ਖਤਮ
सर, एक सवाल जो उठ रहा है कि ये इतना ज़्यादा पब्लिसाइज हो गया, ये सारा जो कासो है, सर्च ऑपरेशन, 2 दिन से सारी चर्चा चली हुई है, तो इससे तो सारे जो पेडलर्स हैं, स्मगलर्स हैं, वो तो अलर्ट नहीं हो गए?
देखिए, हम इसकी एक सीक्रेसी रखते हैं। अभी जैसे आपके एक साथी ने पूछा कौन कौन से इलाके हैं, कब करेंगे, so these are operational details which we don't want to share। ਔਰ ਇਸ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਚਾਨਕ ਜਿਹੜਾ ਸਰਪ੍ਰਾਈਜ਼ ਐਲੀਮੈਂਟ ਹੈ ਉਹ ਹੋਵੇ ਤਾਂ ਕਿ ਇਹਦੀ ਇਫੈਕਟਿਵਨੈਸ ਵਧੇ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ, 12 ਸ਼ੱਕੀ ਲੋਕ ਫੜੇ ਗਏ ਆ। ਇੱਕ ਹੁਣੇ ਅੱਜ ਦੇ ਇਸੀ ਆਪਰੇਸ਼ਨ ਚੋਂ ਇੱਕ ਬੰਦੇ ਕੋਲੋਂ ਡਰੱਗ ਰਿਕਵਰ ਹੋਈ ਹੈ, ਉਸ ਨੂੰ ਅਰੈਸਟ ਕੀਤਾ ਪੁਲਿਸ ਨੇ। ਸੋ ਇਸ ਤਰ੍ਹਾਂ ਦੇ ਸਾਰੇ ਇਹ ਜਿਹੜੇ ਸਾਡੇ ਆਪਰੇਸ਼ਨਸ ਹੈ ਪੰਜਾਬ 'ਚ ਚੱਲ ਰਹੇ ਆ। ਹੋਰ ਵੀ ਤਰ੍ਹਾਂ ਤਰ੍ਹਾਂ ਦੇ ਅਸੀਂ ਆਪਣੇ ਆਪਰੇਸ਼ਨਸ ਪਲਾਨ ਕੀਤੇ ਹੈ, ਜਿਹੜੇ ਅੱਗੇ ਲਗਾਤਾਰ ਜਾਰੀ ਰਹਿਣਗੇ।
Sir, border जो एरियाज हैं, बॉर्डर एरियाज में कैसे इसको फोकस कर रहे हैं, क्योंकि मेन जो सप्लाई लाइन है वहाँ से जो है।
Government facility will be banned ਕਹਿ ਰਹੇ ਸੀ।
ਕੌਣ?
ਜਿਹੜੇ ਇਹਨਾਂ ਨੂੰ ਨਸ਼ਾ ਜਿਹੜਾ ਵੇਚਦੇ, ਉਹਨੂੰ ਕੋਈ ਫੈਸਿਲਿਟੀਆਂ ਮਿਲ ਰਹੀਆਂ, ਤੁਸੀਂ ਉਹ ਬੰਦ ਕਰੋਗੇ?
ਨਹੀਂ, ਇਹਦੇ ਬਾਰੇ ਦੇਖੋ, ਇਹ ਸਰਕਾਰ ਦਾ ਫੈਸਲਾ ਹੈ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰਾਂਗਾ। ਮੈਂ ਐਨਫੋਰਸਮੈਂਟ ਦੀ ਗੱਲ ਕਰਦਾ। ਜਿਹੜਾ ਤੁਸੀਂ ਬਾਰਡਰ ਰੇਂਜ ਦਾ ਸਵਾਲ ਪੁੱਛਿਆ, ਸਾਡੇ ਸੱਤ ਸਰਹੱਦੀ ਡਿਸਟ੍ਰਿਕਟਸ ਪਾਕਿਸਤਾਨ ਨਾਲ ਲੱਗਦੇ ਨੇ ਔਰ ਸਾਡੀ 553 ਕਿਲੋਮੀਟਰ ਦੀ ਇੰਟਰਨੈਸ਼ਨਲ ਬਾਉਂਡਰੀ ਹੈ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਡਰੋਨ ਰਾਹੀਂ ਔਰ ਦੂਸਰੇ ਮਾਧਿਅਮਾਂ ਰਾਹੀਂ ਉਹ ਡਰੱਗਸ ਪੰਜਾਬ ਦੇ ਵਿੱਚ ਆਉਂਦੀ ਹੈ। ਸੋ ਅਸੀਂ ਬੀਐਸਐਫ ਦੇ ਨਾਲ ਨਾਲ ਅਸੀਂ ਪੂਰਾ ਤਾਲਮੇਲ ਰੱਖਿਆ ਹੋਇਆ ਹੈ। ਨਾਲ ਹੀ ਅਸੀਂ second line of defence strengthen ਕੀਤੀ ਹੈ ਤਾਂ ਕਿ ਜਿਹੜੇ ਡਰੋਨ ਰਾਹੀਂ ਮੂਵਮੈਂਟ ਹੈ, ਉਸ ਨੂੰ ਕੰਟਰੋਲ ਕੀਤਾ ਜਾਏ ਔਰ ਪੰਜਾਬ ਸਰਕਾਰ ਵੱਲੋਂ 40 ਕਰੋੜ ਰੁਪਏ ਸੈਂਕਸ਼ਨ ਕੀਤੇ ਹੈ ਤਾਂ ਕਿ ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਸਾਡੇ ਸੈਂਸਿਟਿਵ ਔਰ ਇੰਪੋਰਟੈਂਟ ਜਗ੍ਹਾ ਹੈਗੀਆਂ, ਉੱਥੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਕੇ ਮੋਨੀਟਰਿੰਗ ਕਰ ਸਕੀਏ।
ਸਰ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ ਬਾਰਡਰ ਏਰੀਆ ਦੇ ਵਿੱਚ, ਕਿੰਨਾ ਕੁ ਸਾਥ ਉਹਨਾਂ ਦਾ ਮਿਲ ਰਿਹਾ ਔਰ ਕਿੰਨੀ ਕੁ ਉਸ ਦੇ ਨਾਲ ਕਾਰਗੁਜ਼ਾਰੀ ਪੁਲਿਸ ਦੀ ਵੀ ਵਧੀਆ ਹੋਈ ਹੈ?
ਵਿਲੇਜ ਡਿਫੈਂਸ ਕਮੇਟੀਜ਼ ਦੀ ਮੈਂ ਸ਼ਲਾਘਾ ਕਰਾਂਗਾ ਕਿ ਉਹ ਜਿਹੜੇ ਪੰਜਾਬ ਦੇ ਲੋਕ ਹੈ, ਬਹੁਤ ਜਜ਼ਬਾਤ ਨਾਲ ਸਾਡੇ ਨਾਲ ਲੱਗੇ ਹੋਏ ਆ ਔਰ ਬਾਰਡਰ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਬਹੁਤ ਸਾਨੂੰ ਉਹਨਾਂ ਦਾ ਸਹਿਯੋਗ ਮਿਲ ਰਿਹਾ ਹੈ ਔਰ ਬਹੁਤ ਵੱਡੀ ਵੱਡੀ ਰਿਕਵਰੀ ਹੋ।